ਅਸੀਂ ਇੱਕ ਅੱਛੇ ਨਾਗਰਿਕ ਹੋਣ ਦਾ ਸਬੂਤ ਦਈਏ, ਇੱਕ ਕਪੂਰਥਲਾ ਦੀ ਪਹਿਚਾਣ ਬਣੇ।
ਹਾਂਜੀ, ਕੀ ਨਾਮ ਆ ਤੇ ਅੱਜ ਕਮੇਟੀ ਵੱਲੋਂ ਜਿਹੜੇ ਅੱਜ ਦੁਕਾਨਾਂ ਸੀਲ ਕਰਨ ਲਈ ਆਏ ਸੀ, ਕੀ ਮੁੱਦਾ ਵਾ ਸਾਰਾ?
ਦੇਖੋ ਜੀ, ਇਹ ਅਸੀਂ ਇਹਨਾਂ ਦੁਕਾਨਾਂ, ਜਿਹੜਾ ਆਪਣੇ ਅੱਜ ਕਮੇਟੀ ਵਾਲੇ ਆਏ ਆ, ਇਹ ਸਟੇਟ ਗੁਰਦੁਆਰਾ ਸਾਹਿਬ ਦੀ ਮਾਰਕੀਟ ਆ ਸਾਰੀ, ਐਸਜੀਪੀਸੀ ਦੇ ਅੰਡਰ ਆ। ਇਹ ਸਾਰੀਆਂ ਲਗਭਗ ਜਿੰਨੀਆਂ ਵੀ ਦੁਕਾਨਾਂ ਨੇ ਐਲ ਸ਼ੇਪ ਦੇ ਵਿੱਚ ਬਣੀਆਂ ਸਟੇਟ ਗੁਰਦੁਆਰੇ ਦੇ ਫਰੰਟ ਤੇ ਤੇ ਜਾਂ ਇਧਰ ਕਾਲਜ ਰੋਡ ਤੇ ਕਹਿ ਲਓ। ਅਸਲ ਦੇ ਵਿੱਚ ਮੁੱਦਾ ਇਹ ਆ ਕਿ ਸਾਡੇ ਦੁਕਾਨਦਾਰ ਇਸ ਚੀਜ਼ ਦਾ ਵਿਰੋਧ ਕਰਦੇ ਪਏ ਕਿ ਸਾਡੀਆਂ ਜਿੰਨੀਆਂ ਵੀ ਦੁਕਾਨਾਂ ਨੇ, ਇਹਨਾਂ ਨੂੰ ਪ੍ਰਾਪਰਟੀ ਟੈਕਸ ਤੋਂ ਐਗਜ਼ੈਂਪਸ਼ਨ ਹੈ। ਠੀਕ ਹੈ ਜੀ, ਅਸੀਂ ਸਾਡੀਆਂ ਦੁਕਾਨਾਂ ਐਸਜੀਪੀਸੀ ਦੇ ਅੰਡਰ ਆ। ਐਸਜੀਪੀਸੀ ਅਸੀਂ ਅੰਮ੍ਰਿਤਸਰ ਵੀ ਗਏ ਆ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਕਿ ਅੰਮ੍ਰਿਤਸਰ ਦੇ ਵਿੱਚ ਐਸਜੀਪੀਸੀ ਦੇ ਅੰਡਰ ਲਗਭਗ 600 ਦੁਕਾਨਾਂ ਆਉਂਦੀਆਂ, ਉਹਨਾਂ ਨੂੰ ਕੋਈ ਇਦਾਂ ਦਾ ਨੋਟਿਸ ਨਹੀਂ ਗਿਆ, ਕਿਉਂਕਿ ਅਸਲ ਦੇ ਵਿੱਚ ਇਹ ਜਿਹੜਾ ਪ੍ਰਾਪਰਟੀ ਟੈਕਸ ਹੈ, ਇਹ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਜਿਨ੍ਹਾਂ ਦੇ ਥੱਲੇ ਕੋਈ ਵੀ ਪ੍ਰਾਪਰਟੀ ਆ, ਚਾਹੇ ਉਹ ਰੈਂਟ ਤੇ ਵੀ ਆ, ਉਹਨਾਂ ਸਾਰਿਆਂ ਨੂੰ ਐਗਜ਼ੈਂਪਸ਼ਨ ਹੈ। ਹੁਣ ਕੀ ਹੋ ਰਿਹਾ ਕਿ ਸਾਡੇ ਜਿਹੜੇ ਇੱਥੇ ਕਮੇਟੀ ਵਾਲੇ ਪ੍ਰਧਾਨ ਸਾਹਿਬ ਨੇ ਸਾਡੇ, ਉਹ ਸਾਡੇ ਨਾਲ ਸਾਰੇ ਨਾਲ ਧੱਕਾ ਕਰਦੇ ਪਏ ਆ। ਈਵਨ ਕਿ ਉਹਨਾਂ ਨੇ ਧੱਕੇ ਨਾਲ ਦੋ ਦੁਕਾਨਾਂ ਸਾਡੀਆਂ ਸੀਲ ਵੀ ਕਰ ਦਿੱਤੀਆਂ ਨੇ। ਠੀਕ ਆ ਜੀ, ਤੇ ਅਸੀਂ ਇਹ ਚਾਹੁੰਦੇ ਆ, ਸਾਡਾ ਕੋਰਟ ਦੇ ਵਿੱਚ ਵੀ ਕੇਸ ਲੱਗਾ ਹੋਇਆ, ਦੂਜੀ ਧਿਰ ਨੂੰ ਕਾਰਪੋਰੇਸ਼ਨ ਵਾਲਿਆਂ ਨੂੰ ਉਹਨਾਂ ਨੇ 5 ਤਰੀਕ ਨੂੰ ਸੱਦਿਆ ਹੋਇਆ ਜੀ, ਪਰ ਇਹ ਕਿਸੇ ਵੀ ਚੀਜ਼ ਦਾ ਇੰਤਜ਼ਾਰ ਨਾ ਕਰਦੇ ਹੋਏ ਪਤਾ ਨਹੀਂ ਸਰਕਾਰ ਨੇ ਇਹਨਾਂ ਨੂੰ ਕਿਹੜੇ ਸਖਤ ਆਰਡਰ ਦਿੱਤੇ ਆ ਕਿ ਇਹ ਧੱਕਾਸ਼ਾਹੀ ਕਰਦੇ ਪਏ ਨੇ ਸਾਡੇ ਦੇ ਨਾਲ। ਜਿਹੜੀਆਂ ਦੋ ਦੁਕਾਨਾਂ ਬੰਦ ਹੈ, ਉਹਨਾਂ ਦੋਵਾਂ ਬੰਦਿਆਂ ਦੇ ਰੁਜ਼ਗਾਰ ਉਦਣ ਦੇ ਬੰਦ ਆ, ਲਗਭਗ 15 ਦਿਨ ਹੋ ਗਏ ਜੀ ਇਹਨਾਂ ਨੇ ਬੰਦ ਕੀਤੀਆਂ ਨੂੰ। ਠੀਕ ਆ ਜੀ, ਕਿਸੇ ਬੰਦੇ ਦੀ ਕੋਈ ਸੁਣਵਾਈ ਨਹੀਂ। ਅਸੀਂ ਇਹਨਾਂ ਨੂੰ ਇੱਥੋਂ ਤੱਕ ਵੀ ਕਿਹਾ ਕਿ ਤੁਸੀਂ ਐਸਜੀਪੀਸੀ ਦਫ਼ਤਰ ਜਾਓ, ਜੇ ਅਸੀਂ ਟੈਕਸ ਦੇ ਦੇਣਦਾਰ ਹੋਵਾਂਗੇ ਤਾਂ ਅਸੀਂ ਡੈਫੀਨਿਟਲੀ ਦੇਵਾਂਗੇ। ਅਸੀਂ ਇਸ ਚੀਜ਼ ਤੋਂ ਮੁਨਕਰ ਨਹੀਂ ਹੈਗੇ, ਨਾ ਹੀ ਅਸੀਂ ਇਸ ਚੀਜ਼ ਤੋਂ ਭੱਜਦੇ ਹਾਂ। ਆਹ ਸਾਰੇ ਦੁਕਾਨਦਾਰ ਜਿੰਨੇ ਵੀ ਸਾਡੇ ਇੱਥੇ ਖੜੇ ਆ, ਇਹਨਾਂ ਨੇ ਅੱਜ ਆਪਣੇ ਕਾਰਪੋਰੇਸ਼ਨ ਵਾਲੇ ਦੇ ਇਸ ਚੀਜ਼ ਦਾ ਪੂਰਾ ਵਿਰੋਧ ਕੀਤਾ ਹੈ ਕਿ ਅਸੀਂ ਟੈਕਸ ਨਹੀਂ ਦੇਣਾ, ਨਾ ਹੀ ਅਸੀਂ ਦੇਣਦਾਰ ਹਾਂ।
ਉਹਨਾਂ ਨੇ ਚੇਤਾਵਨੀ ਦਿੱਤੀ ਹੈ ਜੀ, ਉਸ ਟਾਈਮ ਪੀਰੀਅਡ ਵੀ ਤੁਹਾਨੂੰ ਬੌਂਡ ਕੀਤਾ ਪਿਆ ਜੀ, ਇਸ ਟਾਈਮ ਪੀਰੀਅਡ 'ਚ।
ਦੇਖੋ ਜੀ, ਇਹਨਾਂ ਨੇ ਸਾਨੂੰ ਜਿਹੜਾ ਟੈਕਸ ਦੇ ਨੋਟਿਸ ਆਏ ਆ, ਸਾਰਿਆਂ ਨੂੰ ਆਏ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਅਸੀਂ ਇਹਨਾਂ ਨੂੰ ਬਾਰ-ਬਾਰ ਇਹਨਾਂ ਦੇ ਦਫ਼ਤਰ ਗਏ ਆ, ਠੀਕ ਆ ਜੀ, ਕਿ ਸਾਨੂੰ ਆ ਤੁਸੀਂ ਨੋਟਿਸ ਆਏ ਆ, ਟੈਕਨੀਕਲੀ, ਪ੍ਰੈਕਟੀਕਲੀ ਅਤੇ ਲਾਫੁਲੀ ਅਸੀਂ ਇਸ ਚੀਜ਼ ਦੇ ਦੇਣਦਾਰ ਨਹੀਂ ਆ, ਪਰ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀਆਂ ਲਾਫੁਲ ਗੱਲਾਂ ਕਰਕੇ ਜਾਂ ਅਨਲਾਫੁਲ ਗੱਲਾਂ ਕਰਕੇ ਸਾਨੂੰ ਉਸ ਚੀਜ਼ ਦੇ ਵਿੱਚ ਉਲਝਾ ਦਿੰਦੇ ਆ ਕਿ ਤੁਸੀਂ ਦੇਣਾ ਹੀ ਦੇਣਾ। ਅੱਜ ਸਾਨੂੰ ਸ਼ਰੇਆਮ ਧਮਕੀ ਦੇ ਕੇ ਗਿਆ ਕਿ ਅਸੀਂ ਬੰਦ ਕਰਾਉਣੀ ਆ। ਜੇ ਤੁਸੀਂ ਸਾਡੇ ਨਾਲ ਧੱਕਾ ਕਰੋਗੇ, ਅਸੀਂ ਕਾਨੂੰਨੀ ਤੌਰ ਦੇ ਨਾਲ ਸਾਰਾ ਕੁਝ ਚੱਲਾਂਗੇ, ਪਰ ਜੇਕਰ ਸਾਡੇ ਨਾਲ ਕਿਸੇ ਵੀ ਤਰੀਕੇ ਦਾ ਧੱਕਾ ਹੋਇਆ, ਅਸੀਂ ਆਪਣਾ ਪਰਿਵਾਰ ਇੱਥੇ ਲੈ ਕੇ, ਆਪਣੇ ਬੱਚੇ ਲੈ ਕੇ, ਆਪਣੇ ਮਾਂ ਪਿਓ ਨੂੰ ਲੈ ਕੇ ਇੱਥੇ ਗਰਾਊਂਡ ਦੇ ਵਿੱਚ ਇੱਥੇ ਧਰਨਾ ਦਿਆਂਗੇ। ਠੀਕ ਆ ਜੀ, ਜੇ ਕਿਸੇ ਨੂੰ ਕੋਈ ਨੁਕਸਾਨ ਹੁੰਦਾ ਤੇ ਉਹਦੀ ਜ਼ਿੰਮੇਵਾਰ ਜਿਹੜੀ ਹੋਏਗੀ ਉਹ ਕਾਰਪੋਰੇਸ਼ਨ ਹੋਏਗੀ।
ਮੌਜੂਦਾ ਸਰਕਾਰ ਵੀ ਟੈਕਸ ਟਾਈਮ ਪੀਰੀਅਡ ਇੱਕ ਬੌਂਡ ਆ, ਉਹਨਾਂ ਨੇ ਵੀ ਟੈਕਸ 31 ਮਾਰਚ ਜਿੱਦਾਂ ਲਾਸਟ ਹੁੰਦੀ ਆ।
ਦੇਖੋ ਜੀ, ਟਾਈਮ ਬਾਉਂਡ ਆ। ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ we are not running from our tax responsibilities. ਅਸੀਂ ਭੱਜ ਨਹੀਂ ਰਹੇ ਉਸ ਚੀਜ਼ ਤੋਂ। ਜੇਕਰ ਅਸੀਂ ਦੇਣਦਾਰ ਹਾਂ, ਸਟੇਟ ਗੁਰਦੁਆਰਾ ਐਸਜੀਪੀਸੀ ਦੇ ਅਸੀਂ ਅੰਡਰ ਹਾਂ, ਜੇਕਰ ਸਾਨੂੰ ਐਸਜੀਪੀਸੀ ਗਾਈਡਲਾਈਨ ਦਿੰਦੀ ਆ ਕਿ ਤੁਸੀਂ ਦੇਣਦਾਰ ਹੋ ਤਾਂ ਅਸੀਂ ਦੇਣ ਦਾ ਹੱਥ ਬੰਨ੍ਹ ਕੇ ਟੈਕਸ ਦੇਵਾਂਗੇ, ਪਰ ਧੱਕੇਸ਼ਾਹੀ ਅਸੀਂ ਕਿਸੇ ਤਰੀਕੇ
ਨਗਰ ਨਿਗਮ ਤੁਹਾਨੂੰ ਦਫ਼ਤਰ ਬੁਲਾ ਰਹੇ ਆ ਹੁਣ ਬੈਠ ਕੇ ਗੱਲਬਾਤ ਕਰਨ ਲਈ, ਉਹਦੇ ਬਾਰੇ?
ਅਸੀਂ ਅੱਗੇ ਬਹੁਤ ਵਾਰੀ ਬੈਠ ਚੁੱਕੇ ਆ ਜੀ, ਅਸੀਂ ਹੁਣ ਵੀ ਜਾਣ ਨੂੰ ਤਿਆਰ ਆ, ਸਾਨੂੰ ਇਹਦੇ ਨਾਲ ਕੋਈ ਪਰੇਸ਼ਾਨੀ ਨਹੀਂ ਹੈਗੀ, ਪਰ ਚੱਕਰ ਇਹ ਆ ਵੀ ਉਹ ਕਿਸੇ ਤਰੀਕੇ ਦੇ ਨਾਲ ਸਾਡੀ ਗੱਲ ਨਹੀਂ ਸੁਣਦੇ ਪਏ, ਆਪਣੀ ਗੱਲ ਜਿਹੜੀ ਆ ਉਹ ਸਾਡੀ ਧੱਕੇ ਨਾਲ ਸਾਡੇ ਉੱਤੇ ਲਾਗੂ ਕਰ ਰਹੇ।
ਸਰਕਾਰਾਂ ਨੂੰ ਕਿੱਦਾਂ ਦੇਖਦੇ ਹੋ?
ਉਹ ਦੇਖੋ ਜੀ, ਸਭ ਤੋਂ ਉਹ ਸਾਨੂੰ ਕਹਿੰਦੇ ਖਾਲੀ ਚੈੱਕ ਦਿਓ। ਕਿਹੜੇ ਕਾਨੂੰਨ ਦੇ ਵਿੱਚ ਤੁਸੀਂ ਖਾਲੀ ਚੈੱਕ ਲੈ ਸਕਦੇ ਜੀ ਕਿਸੇ ਕੋਲੋਂ? ਮੰਨ ਲਓ ਸਾਡਾ ਟੈਕਸ ਕਿਸੇ ਦਾ 20,000 ਰੁਪਈਆ ਬਣਦਾ, ਤੁਸੀਂ 1,20,000 ਰੁਪਈਆ ਸਾਡਾ ਭਰ ਕੇ ਲਾ ਦੋਗੇ? ਠੀਕ ਆ ਜੀ। ਜਿਹੜੀਆਂ ਪੈਨਲਟੀਆਂ ਲਾਈਆਂ ਜਾ ਰਹੀਆਂ, ਉਹ ਬਿਲਕੁਲ ਨਜਾਇਜ਼ ਆ। ਉਹ ਕਿਸੇ ਸਾਡੇ ਕਾਨੂੰਨ ਦੇ ਵਿੱਚ ਐਸੇ ਨਹੀਂ ਲਿਖਿਆ ਹੋਇਆ ਵੀ ਹਾਂ ਵੀ ਉਹ 200% ਤੱਕ ਪੈਨਲਟੀ ਲਾ ਰਹੇ ਨੇ। ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਕਿ ਤੁਸੀਂ 200% ਪੈਨਲਟੀ ਲਾ ਰਹੇ ਹੋ? ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ, ਸਾਰਾ ਸ਼ਹਿਰ ਬਲੈਕਮੇਲ ਹੋ ਰਿਹਾ, ਅਸੀਂ ਸਭ ਤੋਂ ਜ਼ਿਆਦਾ ਹੋ ਰਹੇ ਹਾਂ। ਅਸੀਂ ਦੇਣਦਾਰ ਵੀ ਨਹੀਂ ਹੈਗੇ, ਪਰ ਜਿਹੜਾ ਸਾਡੇ ਨਾਲ ਇੰਨਾ ਧੱਕਾ ਹੋ ਰਿਹਾ, ਸਾਡੀ ਸਰਕਾਰ ਨੂੰ ਉੱਪਰ ਵੀ ਸਰਕਾਰੀ ਦਰਬਾਰੇ ਸਾਡੀ ਸਾਰਿਆਂ ਨੂੰ ਬੇਨਤੀ ਹੈ, ਸਾਡੀ ਸੁਣਵਾਈ ਕੀਤੀ ਜਾਵੇ। ਜੇ ਅਸੀਂ ਟੈਕਸ ਦੇ ਪਾਬੰਦ ਹੈਗੇ ਆ ਦੇਣ ਦਾ, ਤੇ ਅਸੀਂ ਦਿਆਂਗੇ, ਪਰ ਜਿਹੜਾ ਸਾਡਾ ਬਣਦਾ ਸੀ ਉਹੀ ਦਿਆਂਗੇ।
12 ਸਾਲਾਂ ਦਾ ਟੈਕਸ। ਜਿਹੜਾ ਤੁਸੀਂ ਕਹਿ ਰਹੇ ਆ ਜੀ ਸਾਰਾ ਸ਼ਹਿਰ ਬਲੈਕਮੇਲ ਹੋ ਰਿਹਾ ਵਾ, ਇਹਨੂੰ ਜ਼ਿੰਮੇਵਾਰ ਤੁਸੀਂ ਜਿਹਨੂੰ ਮੌਜੂਦਾ ਸਰਕਾਰਾਂ ਨੂੰ ਮੰਨਦੇ ਹੋ?
ਮੌਜੂਦਾ ਸਰਕਾਰ ਨੂੰ ਹੀ ਅਸੀਂ ਕਵਾਂਗੇ ਨਾ ਫਿਰ ਡੈਫੀਨੇਟਲੀ ਜੀ। ਦੇਖੋ, 200% ਤੁਸੀਂ ਜਿਹੜਾ ਆਪਣਾ ਜੁਰਮਾਨਾ ਪਾ ਰਹੇ ਹੋ, ਸਾਨੂੰ ਕਿਸੇ ਕਿਤਾਬ 'ਚ ਲਿਖਾ ਦਿਓ ਵੀ ਕਿੱਥੇ ਲਿਖਿਆ ਹੋਇਆ ਇਹ, ਕਿਹੜੇ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ, ਕਿਹੜੀ ਕਾਰਪੋਰੇਸ਼ਨ ਦੀ ਕਿਤਾਬ ਆ ਜਿਹਦੇ ਵਿੱਚ ਇਹ ਚੀਜ਼ਾਂ ਲਿਖੀਆਂ ਹੋਈਆਂ। ਠੀਕ ਆ ਜੀ। ਲੋਕੀ ਡਰੇ ਹੋਏ ਆ ਕਿਉਂਕਿ ਲੋਕਾਂ ਨੇ ਆਪਣੇ ਕੰਮ ਚਲਾਉਣੇ ਆ ਜੀ, ਹਰ ਇੱਕ ਬੰਦੇ ਦੀ ਰੋਜੀ ਰੋਟੀ ਆ ਉੱਥੇ। ਇਸ ਕਰਕੇ ਆਪ ਸਭ ਜੀ ਨੂੰ ਆਪ ਦੇ ਥਰੂ ਤੁਹਾਡੇ ਮਾਧਿਅਮ ਰਾਹੀਂ ਸਾਡੀ ਸਰਕਾਰ ਨੂੰ ਵੀ ਬੇਨਤੀ ਆ ਕਿ ਧੱਕੇਸ਼ਾਹੀ ਬੰਦ ਕਰੋ। ਠੀਕ ਆ ਜੀ। ਇੱਥੇ ਸਾਰੇ ਗਰੀਬ ਦੁਕਾਨਦਾਰ ਆ, ਕਈਆਂ ਦੇ ਕੰਮ ਬਹੁਤ ਘੱਟ ਚੱਲਦੇ ਆ, ਕਈਆਂ ਦੇ ਮਾੜੇ ਮੋਟੇ ਚੱਲਦੇ ਆ, ਪਰ ਜੇਕਰ ਤੁਸੀਂ ਇਹਨਾਂ ਸਾਰੇ ਦੁਕਾਨਦਾਰਾਂ ਦੀ ਰੋਟੀ ਦੇ ਉੱਤੇ ਲੱਤ ਮਾਰੋਗੇ ਤਾਂ ਉਹ ਡੈਫੀਨੇਟਲੀ ਦੋਵਾਂ ਧਿਰਾਂ ਵਾਸਤੇ ਕੋਈ ਚੰਗੀ ਗੱਲ ਨਹੀਂ ਹੈਗੀ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਹੈ। ਇਹ ਸਾਰੇ ਮੇਰੇ ਦੋਸਤ ਆ ਜਿਹੜੇ ਲਾਗੇ ਛਾਗੇ ਦੁਕਾਨਦਾਰ ਨੇ। ਠੀਕ ਆ ਜੀ। ਇਹ ਮਾਰਕੀਟ ਵੀ ਕੋਈ ਇਹ ਬਹੁਤ ਜ਼ਿਆਦਾ ਨਹੀਂ ਰਨਿੰਗ ਹੈਗੀ ਵੀ ਇੱਥੇ ਕਰੋੜਾਂ ਰੁਪਈਆਂ ਦਾ ਬਿਜ਼ਨਸ ਕਰਦੇ, ਸਾਰੇ ਹੈਂਡ ਟੂ ਮਾਊਥ ਹੈ।
ਦੁਕਾਨ ਤੋਂ ਕਿਹੜੀ ਦੁਕਾਨ ਤੁਹਾਡੀ?